ਫਿਰ ਦਿਖਿਆ ਕੀ ਉਹਨੂੰ, ਦਰਸ਼ਨ ਕੀ ਹੋਇਆ? ਉਹ ਲੰਮੇ ਤਾਰੇ ਦਾ ਦਰਸ਼ਨ ਹੋ ਗਿਆ, ਤਾਰਾ ਚੜਿਆ ਲੰਮਾ। ਐ ਸਮਝ ਲਓ ਉਹਨੂੰ ਉਹ ਲੰਮੇ ਤਾਰੇ ਦੀ ਚੋਟੀ ਦੀ ਗਈ, ਬੋਧੀ ਦੀ ਗਈ, ਯਾਨੀ ਯਾਨੀ ਉਹਨੂੰ ਤਨ ਚੋਂ ਮਨ ਦਾ ਦਰਸ਼ਨ ਕਰਾਤਾ।
ਚੋਟੀ ਜਾਣ ਦਿਖਾਈ ਤਾਰੇ ਧੂਮਕੇਤ।
ਚੋਟੀ ਬੋਧੀ ਨਹੀਂ ਹੁੰਦੀ,
ਆ ਬੋਧੀ ਵਾਲਾ ਤਾਰਾ ਕਹਿੰਦੇ ਨੇ।
ਬੋਧੀ ਵਾਲਾ ਤਾਰਾ ਨਹੀਂ ਹੁੰਦਾ। ਤਾਰਾ ਚੜਿਆ ਲੰਮਾ, ਉਹ ਜਿਹੜਾ ਤਾਰਾ ਲੰਮਾ ਚੜਿਆ ਨਾ Gurbani ਆਦ ਵਿੱਚ, ਉਹਦਾ ਦਰਸ਼ਨ ਕਰਾਇਆ। ਤਾਰਾ ਚੜਿਆ ਲੰਮਾ ਵਾਲੀ ਗੱਲ ਹੈ, ਚੋਟੀ ਜਾਣ ਦਿਖਾਈ ਜਾਣਾ ਧੂਮਕੇਤ। ਆਦ Guru Granth Sahib ਜੀ ਨੇ ਪੜ੍ਹਿਆ ਹੈ, ਉਹਨੇ ਲਿਖਿਆ ਹੈ, ਉਹਨੂੰ ਕੀ ਪਤਾ ਧੂਮਕੇਤ ਕੀ ਹੁੰਦਾ, ਕਿਹਨੂੰ ਦਿਖਾਈ ਚੋਟੀ, ਕਿਹਨੂੰ ਦਿਖਾਈ ਚੋਟੀ? ਉਹਦਾ ਮਾਰਤਾ, ਉਹਦਾ ਵੜ ਦਿੱਤਾ, ਚੋਟੀ ਕਿਹਨੂੰ ਦਿਖਾਈ ਫਿਰ? ਉਹ ਜਿਹੜਾ ਸਾਹ ਲੈਂਦਾ ਉਹ ਉਹੀ ਦਿਖਾਇਆ ਉਹਨੂੰ। ਕੌਣ ਸੀ ਤਾਰਾ?
ਤਾਰਾ ਜਿਹੜਾ ਲੰਮਾ ਕਿਹੜਾ
ਤਾਰਾ ਇਹ ਜਿਹੜਾ ਜੱਦਾ ਇਹ ਲੰਮੇ ਹੈ, ਕੌਣ ਕਹਿ ਨਾ ਸਕੇ ਕੋਈ ਤੂੰ ਕਦ ਕਾ।
ਜੀ।
ਗਿਆਰਾਂ ਮਿੰਟ।
ਇਹ ਜਿਹੜਾ ਜੀਵ ਹੈ ਲੰਮਾ ਤਾਰਾ ਹੀ ਹੈ, ਜਿਹੜਾ ਜਦੋਂ ਤੋਂ ਜਨਮ ਲੈ ਰਿਹਾ ਹੈ, ਇਹ ਹੈ ਤਾਂ ਤਾਰੇ ਜਿੰਨਾ ਗਿਆਨ ਇਹਦੇ ਕੋਲ, ਤਾਰੇ ਜਿੰਨਾ ਗਿਆਨ, ਲੰਮਾ ਕੱਦਾ ਜਦੀ ਸ੍ਰਿਸ਼ਟੀ ਪੈਦਾ ਹੋਈ ਹੈ, ਕਹਿ ਨਾ ਸਕੇ ਕੋਈ ਤੂੰ ਕਦ ਕਾ। ਬਹੁਤ ਲੰਮੀ ਉਮਰ ਹੈ ਇਹਦੀ, ਲੰਮੇ ਤਾਰੇ ਦੀ, ਜੱਦਾ ਹੀ ਆਇਆ ਹੈ, ਜਦੀ ਸ੍ਰਿਸ਼ਟੀ ਬਣੀ ਹੈ। ਇਹ ਆਤਮਾ ਦੀ ਗੱਲ, ਇੱਕ ਦੀ ਗੱਲ ਹੈ, ਦੋ ਨਹੀਂ ਹੈ, ਮਨ ਨਹੀਂ ਇਕੱਲਾ ਹੈ। ਹਾਂ
ਲੰਮਾ ਸੇਵੇ ਦਰ ਖੜਾ।
ਨਹੀਂ ਨਹੀਂ, ਜਿਹੜਾ ਸਾਹ ਲੈ ਰਿਹਾ ਪਰਮਾਤਮਾ ਦੀ ਗੱਲ ਹੈ, ਅੰਦਰ ਹੈ ਜਿਹੜਾ ਜਿਹਦੀ ਵਜ੍ਹਾ ਨਾਲ ਸਰੀਰ ਚੱਲਦਾ ਉਹਦੀ ਗੱਲ ਹੈ।
ਪੌੜੀ।
ਸਮਝਾ ਰਹੇ ਨੇ ਉਹਨੂੰ ਜਿਹੜਾ ਦਿਮਾਗ 'ਚ ਬੈਠਾ, ਉਹਨੂੰ ਤਾਂ ਸਮਝਾ ਰਹੇ ਨੇ, ਦਰਸ਼ਨ ਉਹਦਾ ਹੋਇਆ ਅੰਦਰਲੇ ਦਾ। ਆਤਮ ਦਰਸ਼ਨ ਉਸੇ ਨੂੰ ਕਹਿੰਦੇ ਨੇ, ਆਪਣੇ ਮੂਲ ਦਾ ਹੀ ਦਰਸ਼ਨ ਹੋਇਆ ਅਸਲ 'ਚ। ਜਿਹੜਾ ਤਨ 'ਚ ਮਨ ਨੂੰ ਖੋਜਣਾ, ਅਸਲ 'ਚ ਉਸੇ ਨੂੰ ਖੋਜਣਾ, ਉਹਦਾ ਨਾਂ ਹੀ ਮਨ ਹੈ। ਖੋਜਦਾ ਖੋਜਦਾ ਇੱਕੋ ਹੋ ਜਾਂਦਾ, ਖੋਜਦਾ ਖੋਜਦਾ ਇੱਕੇ ਹੋ ਜਾਂਦਾ ਹੁੰਦਾ।
ਮਨ ਹੀ ਤੇ ਮਨ ਮਾਨਿਓ।
ਹਾਂ,
ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ।
ਉਲਟੋ ਉਲਟੋ ਮਨ, ਮਨ ਉਲਟੋ ਮਨ ਮੈਂ ਮਰੈ, ਇਹੋ ਜਿਹਾ ਕੁਛ ਹੈ।
ਮਨ ਮੈਂ ਮਨ ਉਲਟੋ ਮਰੈ।
ਹਾਂ, ਮਨ ਮੈਂ ਮਨ ਉਲਟੋ ਮਰੈ, ਜਾਂ ਉਲਟਾ ਮਨ ਨੂੰ ਖੋਜਣ ਲੱਗਦਾ, ਮਨ ਉਹਦੇ ਵਿੱਚ ਹੀ ਵੜ ਜਾਂਦਾ ਜਾ ਕੇ ਸਮਾ ਜਾਂਦਾ। ਮਨ ਮੈਂ ਮਨ ਉਲਟੋ ਮਰੈ, ਔਰ ਬਾਹਰਲਾ ਮਨ ਹੈ ਜਦ ਉਹਨੂੰ ਖੋਜਣ ਲੱਗਦਾ ਉਹਦੇ ਵਿੱਚ ਹੀ ਵੜ ਜਾਂਦਾ ਜਾ ਕੇ ਸਮਾ ਜਾਂਦਾ, ਮਰ ਜਾਂਦਾ ਉਹ ਜਾ ਕੇ, ਇੱਕੋ ਰਹਿ ਜਾਂਦਾ, ਇੱਕੋ ਰਹਿਣਾ ਦੋ ਨਹੀਂ ਹੋਣਾ।
ਮਰ
ਆਤਮ ਚੀਨ ਪਰਾਤਮ ਚੀਨ ਜਿਹੜਾ ਕਿਹਾ ਹੈ ਉਹ ਕਿਹਾ ਹੈ ਪਹਿਲਾਂ ਤਾਂ ਆਪਣੇ ਆਪ ਨੂੰ ਸਮਝ ਲਓ ਮੈਂ ਕੁਛ ਨਿਰਾਕਾਰ, ਫਿਰ ਪਰਾਤਮਾ ਦੀ ਖੋਜ ਕਰੋ, ਫਿਰ ਇੱਕੇ ਹੋ ਜੂਗਾ। ਹਾਂਜੀ, ਹੂੰ ਹਾਂ,
ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ।
ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਅਣੀਆਂ ਹੁੰਦੀਆਂ ਨੇ ਸਾਰ ਦੇ ਤੀਰ, ਅਣੀ ਅਣਿਆਲੇ ਅਣੀਆਂ ਰਾਮ ਰਾਜੇ Gurbani ਮਨ ਮਾਨੇ।
ਅਣਿਆਲੇ ਸੀ
ਬਸ ਹੁਣ ਤਤ ਗਿਆਨ ਦੀ ਗੱਲ ਹੈ। ਅਣਿਆਲੇ ਅਣੀਆਂ ਰਾਮ ਰਾਮ ਅਣੀਆਂ ਜੁੱਟੀਆਂ, ਅਣੀਆਂ ਚ ਅਣੀਆਂ ਜੁੱਟੀਆਂ, ਹੁਣ ਉਧਰੋਂ ਵੀ ਉਧਰੋਂ ਵੀ ਅਣੀਆਂ ਦੀ ਲੜਾਈ ਹੈ ਹੁਣ।
ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ। ਧੂ ਲਈਆਂ ਤਰਵਾਰੀ ਦੇਵਾਂ ਦਾਨਵੀਂ।
ਉਹ ਦੇਵਾ ਦਾਨਵਾਂ ਨੇ ਤਲਵਾਰ ਆਪਣੀ ਬੁੱਧੀ ਦਾ ਇਸਤੇਮਾਲ ਕੀਤਾ। ਦੇਵਾ ਦਾਨਵਾਂ ਨੇ ਤਾਂ ਦੇਖੋ ਦੇਵ ਵੀ ਬੈਠੇ, ਦਾਨਵ ਵੀ ਬੈਠੇ ਨੇ। ਦੇਵ ਜਾਂ ਝੂਠੇ ਕੀਤੇ ਉਹ ਵੀ ਸਵਾਲ ਕਰਦੇ ਨੇ, ਵਿਰੋਧ ਕਰਦੇ ਨੇ ਕਈ ਗੱਲਾਂ ਦਾ। ਭਾਵੇਂ ਚੰਡੀ ਉਹਨਾਂ ਨੇ ਚੜਾ ਕੇ ਲਿਆਂਦੀ, ਪਰ ਉਹਨਾਂ ਦਾ ਵੀ ਨਹੀਂ ਕੱਖ ਛੱਡਿਆ। ਜੇ ਅਸੀਂ ਵਿਰੋਧ ਕਰਾਂਗੇ ਨਾ, ਜਿਹੜੇ Gurmat ਦੇ ਵਿਰੋਧੀ ਨੇ, Dasam Granth ਦੇ ਵਿਰੋਧੀ ਨੇ, ਨਹੀਂ ਮੰਨਣ ਵਾਲੇ, ਉਹਨਾਂ ਦਾ ਕਰਾਂਗੇ। ਜਿਹੜੇ ਦੂਏ ਨੇ ਅਗਿਆਨੀ ਮੰਨਦੇ ਨੇ Guru ਗ੍ਰੰਥ ਵਿਰੋਧ, ਉਹਨਾਂ ਦਾ ਵੀ ਨਾਲ ਕਰਨਾ ਪੈਣਾ। ਉਹਨਾਂ ਦਾ ਕਰੇ ਬਿਨਾਂ ਉਹਨਾਂ ਦੋਹਾਂ ਦੀ ਤਸੱਲੀ ਕਿਵੇਂ ਹੋਊਗੀ? ਝੂਠ ਇਹਨਾਂ ਕੋਲ ਵੀ ਹੈ, ਝੂਠ ਉਹਨਾਂ ਕੋਲ ਵੀ ਹੈ। ਅਸਲ 'ਚ ਇਹਨਾਂ ਦੇ ਝੂਠ ਨੂੰ ਉਹ ਮੰਨਣ ਨੂੰ ਤਿਆਰ ਨਹੀਂ। ਜੇ ਉਹ ਵਿਰੋਧੀ ਹੋਏ ਨੇ Gurmat ਦੇ, ਵਜ੍ਹਾ ਇਹ ਨੇ। ਜੇ Gurmat ਦੇ ਵਿਰੋਧੀ ਹੋਏ ਨੇ ਅੱਜ ਬੰਦੇ, ਤਾਂ ਜ਼ਿੰਮੇਵਾਰੀ ਇਹਨਾਂ ਦੀ ਹੈ ਜਿਹੜਾ ਦੇ ਕੋਲ ਅੱਜ Gurmat ਦਾ ਪ੍ਰਚਾਰ ਹੈ। ਜਿਹੜੇ ਅੱਜ ਪ੍ਰਚਾਰ ਕਰ ਰਹੇ ਨੇ ਉਹ ਤਸੱਲੀ ਕਿਉਂ ਨਹੀਂ ਕਰਾ ਸਕੇ? ਜੇ ਕਰਾ ਨਹੀਂ ਸਕਦੇ ਤਾਂ ਉਹਨਾਂ ਨੂੰ ਆਪਣਾ ਮਨ ਪਹਿਲਾਂ ਪ੍ਰਬੋਧਣਾ ਚਾਹੀਦਾ, ਪਿੱਛੇ ਹਟ ਜਾਣਾ ਚਾਹੀਦਾ। ਪ੍ਰਥਮੇ ਮਨ ਪ੍ਰਬੋਧੈ ਆਪਣਾ, ਪਾਛੇ ਅਵਰ ਰਝਾਵਾ ਵਾਲੀ ਗੱਲ ਉਹਨਾਂ ਨੇ ਕਿਉਂ ਨਹੀਂ ਮੰਨੀ?
ਪਾਛਾ ਵਰ ਜਾ।
ਜੇ ਉਹਨਾਂ 'ਚ ਕਮੀ ਸੀ ਦੂਰ ਕਿਉਂ ਨਹੀਂ ਕੀਤੀ ਜਾਂ ਕਿਉਂ ਨਹੀਂ ਕਰ ਰਹੇ? ਉਹ ਜ਼ਿਆਦਾ ਕਸੂਰਵਾਰ ਨੇ ਇਹਨਾਂ ਨੂੰ ਵੀ। ਜੇ ਸਕੂਲ ਦਾ ਰਿਜ਼ਲਟ ਜ਼ੀਰੋ ਆਉਂਦਾ ਤਾਂ ਸਟਾਫ ਜ਼ਿੰਮੇਵਾਰ ਨਲਾਇਕ ਹੈ, ਸਾਰਾ ਹੀ ਕੱਢ ਦੇਣਾ ਚਾਹੀਦਾ। ਸਟਾਫ ਔਰ ਮੈਨੇਜਰ ਕਮੇਟੀ ਦੋਏ ਕੱਢ ਦੇਣੇ ਚਾਹੀਦੇ ਨੇ। ਸਟਾਫ ਨਲਾਇਕ ਉਹਨਾਂ ਨੇ ਰੱਖਿਆ ਹੋਇਆ, ਕਿਉਂ ਰੱਖਿਆ? ਕਿਉਂ ਰੱਖਿਆ? ਜਿਨ੍ਹਾਂ ਨੇ ਨਲਾਇਕ ਸਟਾਫ ਰੱਖਿਆ ਹੋਇਆ ਉਹ ਵੀ ਓਨੇ ਜ਼ਿੰਮੇਵਾਰ ਨੇ, ਜਿਹੜੇ ਸਟਾਫ ਵਾਲੇ ਨੇ ਉਹ ਵੀ ਓਨੇ ਜ਼ਿੰਮੇਵਾਰ ਨੇ। ਸਾਰਾ ਹੀ ਆਪਰੇਸ਼ਨ ਇਹਨਾਂ ਦਾ ਹੋਣਾ ਚਾਹੀਦਾ। ਜੇ ਕੋਈ ਗੁਰਮੁਖ ਨਹੀਂ ਬਣ ਰਿਹਾ, ਕਿੱਥੇ ਗਲਤੀ ਹੈ, ਕਿਉਂ ਨਹੀਂ ਬਣ ਰਿਹਾ? ਤੁਸੀਂ ਕਦ ਜਾਗੋਗੇ? ਵਰਲਡ ਦੇ ਵਿੱਚ ਤੁਸੀਂ ਜਾਂਦੇ ਹੋ, ਜਿਹਨੂੰ ਭੇਜਦੇ ਹੋ, ਕੀ ਕਹਿੰਦਾ ਜਾ ਕੇ ਉੱਥੇ? ਕੀ ਕਹਿੰਦਾ ਜਾ ਕੇ? ਕੀ ਤੁਸੀਂ ਚੁੱਪ ਕਰਾ ਦਿਓ ਸਾਰਿਆਂ ਨੂੰ ਜਾ ਕੇ, ਕੋਈ ਬੋਲੇ ਨਾ ਸਕੇ ਤੁਹਾਡੇ ਸਾਹਮਣੇ ਜਾ ਕੇ। ਦੂਜੇ ਧਰਮਾਂ ਦੇ ਲੋਕ ਜੋ ਗੱਲ ਕਰਦੇ ਨੇ, ਤੁਹਾਡੇ ਕੋਲ ਤਾਂ ਕੋਈ ਕਰਨ ਜੋਗਾ ਗੱਲ ਹੀ ਨਹੀਂ ਹੈ।
ਉਹ ਆ ਗਿਆ ਸੀ ਬੋਧੀਆਂ ਦਾ ਉੱਥੇ ਅੰਮ੍ਰਿਤਸਰ ਜਦ ਆਪਾਂ ਗਏ ਸੀ। ਇਹਨਾਂ ਦਲਾਈ ਲਾਮੇ ਦਾ ਦੂਆ ਸੀ ਉਹ ਜਿਹੜਾ ਉੱਥੇ ਦਾ ਆਪਣਾ ਉਹ ਹੈਗਾ, ਨਹੀਂ ਉਹ Guru ਨਹੀਂ ਸੀ, ਉਹ ਮਤਲਬ ਹੈ ਚੀਫ ਮਿਨਿਸਟਰ ਹੈ ਉਹਨਾਂ ਦਾ।
ਲਾਮਾ।
ਉਹ ਆਇਆ ਸੀ, ਉਹਨੂੰ ਪਤਾ ਨਹੀਂ ਕੀ ਸੀ। ਜਿੰਨਾ ਉਹਦੇ ਕੋਲ ਗਿਆਨ ਸੀ ਉਹਨਾਂ ਕੋਲ ਹੈ ਨਹੀਂ ਸੀ ਕਿਸੇ ਕੋਲ, ਕਿਸੇ ਕੋਲ ਵੀ ਨਹੀਂ ਸੀ। ਇਹਨਾਂ ਕੋਲ ਤਾਂ ਕੱਖ ਵੀ ਨਹੀਂ ਹੈਗਾ। ਦੂਜੇ ਧਰਮ ਪੜ੍ਹਦੇ ਨੇ ਹੁਣ ਕਿ ਦੂਜੇ ਧਰਮ ਚੋਂ ਤੁਸੀਂ ਕੀ ਲੈਣਾ? ਜਿਹੜੇ ਧਰਮ Gurmat ਨੇ ਖੋਟੇ ਕਰਤੇ, ਖਰੇ ਧਰਮ ਨੂੰ ਛੱਡ ਕੇ ਖੋਟੇ ਧਰਮਾਂ ਦੀ ਸਟੱਡੀ ਕਰਨ ਲੱਗੇ। ਕੀ ਕੱਢੋਗੇ ਉਹ ਚੋਂ? ਉਹ ਰੇਤ ਵਿੱਚ ਸੋਨਾ ਟਾਵਲੇ ਉੱਤੋਂ ਭਾਲਦੇ ਨੇ ਸੋਨਾ ਰੇਤ ਚੋਂ, ਰੇਤ ਚੋਂ ਸੋਨਾ ਲੱਭਣ ਲੱਗੇ ਨੇ। ਹਾਂਜੀ,
ਧੂ ਲਈਆਂ ਤਰਵਾਰੀ ਦੇਵਾਂ ਦਾਨਵੀਂ,
ਦੇਵਾਂ ਦਾਨਵਾਂ ਨੇ ਤਲਵਾਰਾਂ ਧੋ ਲਈਆਂ ਆਪਸ ਵਿੱਚ ਹੀ ਵੀ। ਹਾਂ,
ਵਾਹਨ ਵਾਰੋ ਵਾਰੀ ਸੂਰੇ ਸੰਘਰੇ।
ਦੋਏ ਇੱਕ ਦੂਜੇ ਤੇ ਵਾਰ ਕਰਦੇ ਨੇ ਸੂਰੇ ਸੰਘਰੇ।
ਵਗੈ ਰੁੱਤ ਝਲਾਰੀ ਜਿਉ ਗੇਰੂ ਬਸਤਰਾ।
ਰੱਤ ਹੈ, ਰੁੱਤ ਨਹੀਂ ਹੈ।
ਵਗੈ ਰਤ ਝਲਾਰੀ ਜਿਉ ਗੇਰੂ ਬਸਤਰਾ।
ਤੱਤੇ ਨੂੰ ਔਂਕੜ ਚਾਹੀਦਾ ਸੀ, ਕਿਤੇ ਰਾਜੇ ਨੂੰ ਦੇਤਾ ਹੋਊ। ਰੱਤ ਆ ਰੱਤ ਦੇ ਰੱਤ ਦੇ ਝਰਨੇ ਪੈਂਦੇ ਨੇ ਸਰੀਰਾਂ 'ਚੋਂ, ਜਿਵੇਂ ਗੇਰੂ ਦੇ ਬਸਤਰ ਹੋ ਜਾਂਦੇ ਨੇ।
ਵਗੈ ਰਤ ਝਲਾਰੀ ਜਿਉ ਗੇਰੂ ਬਸਤਰਾ, ਜਿਉ ਗੇਰੂ ਬਸਤਰਾ।
ਉਹਨਾਂ ਦਾ ਕੁਝ ਨਹੀਂ ਹੈ। ਰੱਤ ਝਲਾਰੀ ਕੀ ਹੈ? ਉਹ ਮਾਇਆ ਦੀ ਉਹ ਗੱਲ ਕਰ ਰਹੇ ਨੇ ਦੋਏ ਹੈ ਸਰੀਰ ਦੀ। ਉਹ ਉਹਨਾਂ ਦੋਹਾਂ ਦੀ ਗਿਆਨ ਚਰਚਾ ਸਰੀਰ ਤੇ ਹੀ ਖੜੀ ਹੈ।